ਬੋਲੇ ਸੋਨਿਹਾਲ, ਬੋਲੇ ਸੋਨਿਹਾਲ, ਬੋਲੇ ਸੋਨਿਹਾਲ। ਜਿੰਦਾਬਾਦ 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 ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ Punjab ਸਰਕਾਰ
ਨਹੀਂ, ਉਹ ਨਹੀਂ, ਮੈਂ ਆਹ ਦੇਖ, ਬੰਦੇ ਗਏ ਤਾਂ ਹੈਗੇ ਆ ਨਾ, ਗਏ ਆ ਨਾ ਅੰਦਰ, ਪੰਜ ਬੰਦੇ ਗਏ ਆ, ਪੰਜ ਬੰਦੇ ਗਏ, ਪੰਜ ਬੰਦੇ ਗਏ ਆ।
ਆ ਸਾਡੇ ਦਾ ਸਾਲੇ ਜਿੱਦਾਂ ਬਣਾ ਕੇ ਨੌ ਵਜੇ ਖੜੇ ਨੇ, ਨੌ ਵਜੇ ਖੜੇ ਨੇ।
ਪਲੀਜ਼ ਇਹ ਕੰਮ ਨਾ ਕਰੋ।
ਆਓ ਯਾਰ ਅੰਦਰ ਆਓ ਬਾਈ ਜੀ, ਖੋਲੋ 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 ਬਾਈ ਜੀ, ਖੋਲੋ।
ਨਹੀਂ ਭਾਜੀ, ਐ ਨਹੀਂ, ਮੇਰੀ ਗੱਲ ਸੁਣੋ, ਕਾਨੂੰਨ ਨਹੀਂ ਹੱਥ ਲੈਣਾ, ਮੇਰੀ ਗੱਲ ਸੁਣੋ। ਮੈਂ ਜਾਓ, ਤੁਸੀਂ ਬਾਹਰ ਜਾਓ ਪਹਿਲਾਂ, ਤੁਸੀਂ ਅੰਦਰ ਆਉਣ ਫੇਰ ਦਿਓ। ਤੁਸੀਂ ਕੈਂਡੀਡੇਟ ਹੋ, ਤੁਸੀਂ ਕੈਂਡੀਡੇਟ।
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੈਂ ਮੀਡੀਆ ਦੇ ਸਾਹਮਣੇ ਖੜਾ ਜੀ। ਸਾਡੇ ਕੈਂਡੀਡੇਟਾਂ ਦੀਆਂ ਫਾਈਲਾਂ ਖੋਲੀਆਂ ਜੀ, ਅੰਦਰ ਗੁੰਡੇ ਬਿਠਾਏ ਹੋਏ ਨੇ ਰਿਟਰਨਿੰਗ ਅਫਸਰ ਦੇ ਨਾਲ ਜੀ। ਮੈਂ ਤੁਹਾਡਾ ਸਪੀਕਰ ਤੇ ਲਾਉਣ ਲੱਗਿਆ ਜੀ ਫੋਨ, ਮੀਡੀਆ ਸਾਹਮਣੇ ਖੜੀ ਹੈ ਜੀ। ਮੈਂ ਤੁਹਾਡਾ ਸਪੀਕਰ ਤੇ ਲਾ ਲਿਆ ਜੀ, ਸਪੀਕਰ ਤੇ ਲਾ ਲਿਆ ਜੀ। ਮੀਡੀਆ ਖੜੀ ਹੈ ਜੀ ਤੁਹਾਡੀ ਉਰੇ ਸਾਰੀ।
ਹਰ ਕੇਸ ਵਿੱਚ ਇਹਨੇ ਇਲੀਗਲ ਕੰਮ ਕੀਤਾ ਹੈ ਤੇ ਅਕਾਲੀ ਦਲ ਟੋਲਰੇਟ ਨਹੀਂ ਕਰੂਗਾ ਕਿਸੇ ਹਾਲਤ 'ਚ।
ਪ੍ਰਧਾਨ ਜੀ, ਸਾਡੇ ਬੰਦਿਆਂ ਨੂੰ ਅੰਦਰ ਧੱਕੇ ਮਾਰੇ ਜੀ, ਫਾਈਲਾਂ ਖੋਲੀਆਂ ਕੈਂਡੀਡੇਟਾਂ ਦੀਆਂ। ਐਸਐਚਓ ਸਾਹਿਬ ਮੌਕੇ ਤੇ ਖੜੇ ਨੇ, ਕਹਿੰਦੇ ਪੀਸਫੁਲ ਇਲੈਕਸ਼ਨ ਹੋ ਰਿਹਾ ਅੰਦਰ। ਕੱਲੇ ਅਕਾਲੀ ਦਾ ਨਹੀਂ, ਅੰਦਰੋਂ ਜਦੋਂ ਅਸੀਂ ਕਹਿ ਰਹੇ ਸੀ, ਐਸਐਚਓ ਸਾਹਿਬ ਕਹਿੰਦੇ ਪੀਸਫੁਲ ਹੋ ਰਿਹਾ, ਸਾਡੀ ਤਾਂ ਸੁਣੇ ਨਹੀਂ ਰਹੇ, ਕਹਿੰਦੇ ਤੁਸੀਂ ਝੂਠ ਬੋਲਦੇ ਹੋ। ਅੰਦਰੋਂ ਕਾਂਗਰਸ ਦੇ ਕੈਂਡੀਡੇਟ ਆਏ ਦੋ, ਕਹਿੰਦੇ ਸਾਡੀਆਂ ਫਾਈਲਾਂ ਖੋਲੀਆਂ ਬੀਬੀਆਂ ਨੇ। ਮਤਲਬ ਜਿਹੜਾ ਵੀ ਕੈਂਡੀਡੇਟ ਅੰਦਰ ਜਾਂਦਾ ਜੀ, ਸਾਰਿਆਂ ਦੀਆਂ ਫਾਈਲਾਂ ਖੋਲ ਕੇ ਪਾੜ ਦਿੰਦੇ ਨੇ ਨਾਲ ਦੀ ਨਾਲ ਅੰਦਰ ਹੀ ਜੀ। ਰਿਟਰਨਿੰਗ ਅਫਸਰ ਦੇ ਅਸੀਂ ਅ, ਬਾਹਰ ਖੜੇ ਹਾਂ ਜੀ ਅਸੀਂ ਗੇਟ ਤੇ, ਇੱਕ ਕਿਲੋਮੀਟਰ ਤੱਕ ਪੁਲਿਸ ਲਾਤੀ ਜੀ, ਕਿਸੇ ਨੂੰ ਗਾਂਹ ਨਹੀਂ ਜਾਣ ਦੇ ਰਹੇ ਜੀ। ਜਿਹੜੇ ਕੈਂਡੀਡੇਟ ਸਿਰੇ ਤੱਕ ਪਹੁੰਚਾਤੇ ਸੀ ਔਖੇ ਸੌਖੇ, ਸਾਰਿਆਂ ਦੇ ਫਾਈਲਾਂ ਪਾੜਤੀਆਂ ਜੀ ਇਹਨਾਂ ਨੇ। ਹਾਂਜੀ, ਆ ਮੀਡੀਆ ਨੂੰ ਸਪੀਕਰ ਆਉਣਾ ਜੀ, ਮੀਡੀਆ ਦੇ ਵਿੱਚ ਜਾ ਰਿਹਾ ਤੁਹਾਡਾ ਸਾਰਾ। ਠੀਕ ਹੈ ਜੀ, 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 ਠੀਕ ਹੈ ਜਨਾਬ, ਠੀਕ ਹੈ ਜੀ, ਠੀਕ ਹੈ ਜੀ। ਫਿਰ ਮੈਂ ਸਾਰਿਆਂ ਦੀ ਫਾਈਲਾਂ ਤਿਆਰ ਕਰ ਦਿਆਂ ਜੀ, ਤੁਸੀਂ ਆਓ ਜੀ, ਫਿਰ ਸਵੇਰੇ ਜਮ੍ਹਾਂ ਕਰਾਵਾਂਗੇ ਜੀ। ਅੱਜ ਅਸੀਂ ਬਾਈਕਾਟ ਕਰ ਦੇਣਾ ਦਾ ਫਿਰ। ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਕਰ ਰਹੇ ਹਾਂ ਜੀ, ਲੱਗੇ ਹੋਏ ਆ, ਟੀਮ ਲਾਈ ਹੋਈ ਜੀ, ਪੰਜ ਛੇ ਵਕੀਲਾਂ ਦੀ ਟੀਮ ਲਾਈ ਹੋਈ ਜੀ।
ਠੀਕ ਹੈ ਜੀ। ਅੱਜ ਮੈਂ ਅੰਦਰ ਦੇਖੋ ਜੋ ਸਾਹਮਣੇ ਸਾਹਮਣੇ ਚਵਾਰੇ 'ਚ ਖੜੇ ਨੇ ਜੀ ਗੁਰਲਾਲ ਕਨੌਰ ਦੇ ਗੁੰਡੇ। ਮਤਲਬ ਹੈਰਾਨ ਆ ਮੈਂ ਵਿੱਚੋਂ ਦੇਖ, ਮਤਲਬ ਅੰਦਰ ਬੰਦੇ ਬਿਠਾ ਕੇ ਫਾਈਲਾਂ ਪੜਾ ਰਹੇ ਨੇ, ਕਮਾਲ ਆ। ਆ ਡਿਪਟੀ ਸਾਹਿਬ ਸਾਹਮਣੇ ਗੱਡੀ 'ਚ ਬੈਠੇ ਨੇ, ਕੋਈ ਹੈ ਹੀ ਨਹੀਂ ਕੋਈ। ਡਿਪਟੀ ਸਾਹਿਬ ਦਾ ਕੀ ਨਾਮ ਇਹਦਾ ਪੂਰਾ ਹੈ? ਹਰਮਨਪ੍ਰੀਤ ਚੀਮਾ ਜੀ। ਡੀਏ ਜੀ ਪਤਾ ਮੈਨੂੰ ਹੁਣ ਪਟਿਆਲਾ, ਡੀਏ ਜੀ ਪਟਿਆਲਾ ਪਊਗਾ ਜੀ। ਹਾਂਜੀ, ਠੀਕ ਹੈ ਜੀ ਸਰ, ਠੀਕ ਹੈ। ਆ ਤੁਹਾਨੂੰ ਪਹਿਲੇ ਕਿਹਾ ਸੀ ਵੀ ਇੱਥੇ ਗਾਹ ਪਊਗਾ, ਜੇ ਜੇ ਸਾਡੀ ਫਾਈਲਾਂ ਨਾ ਕਰੋਗੇ, ਹੁਣ ਗਾਹ ਪਊਗਾ। ਹੁਣ ਹੁਣ ਜਲੂਸ ਨਿਕਲੂ ਸਾਰਿਆਂ ਦਾ, ਵਿੱਚੇ ਸਰਕਾਰ ਦਾ, ਵਿੱਚੇ ਪ੍ਰਸ਼ਾਸਨ ਦਾ। ਹੁਣ ਸਵਾਦ ਆਉਣਾ ਫਿਰ ਇਹਨਾਂ ਨੂੰ। ਇੱਥੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਵੀ ਐ ਤੁਸੀਂ ਧੱਕੇ ਨਾਲ ਫਾਈਲਾਂ ਪਾੜ ਦੋਗੇ।